ਅ, ਸਰਦਾਰ ਹਰਪ੍ਰੀਤ ਸਿੰਘ, ਆਪਾਂ ਗੱਲ ਕਰ ਰਹੇ ਸੀ ਨੌਕਰੀਆਂ ਦੀ, ਗੱਲ ਕਰ ਰਹੇ ਸੀ ਤੁਸੀਂ, ਲੇਕਿਨ ਹੁਣ ਵਰਤਾਂਤ ਇਹ ਸਿਰਜਿਆ ਜਾ ਰਿਹਾ ਹੈ ਕਿ ਪੰਜਾਬ ਦੀ ਜਿਹੜੀ ਹਮਦਰਦ ਪਾਰਟੀ ਉਹ ਆਮ ਆਦਮੀ ਪਾਰਟੀ ਹੈ। ਉਹ ਕਹਿੰਦੇ ਅਕਾਲੀ ਦਲ ਨੇ ਵੀ ਕਰਜ਼ਾਈ ਕੀਤਾ ਪੰਜਾਬ ਨੂੰ, ਕਾਂਗਰਸ ਨੇ ਵੀ ਕੀਤਾ, ਤੇ ਬੀਜੇਪੀ ਉਹ ਕਹਿੰਦੇ ਆ ਕਿ ਇਹ ਦੇਸ਼ ਵਿਰੋਧੀ ਪਾਰਟੀ ਹੈ ਅ, ਜੋ ਪੰਜਾਬ ਨੂੰ ਇਹ ਚੰਗਾ ਨਹੀਂ ਸਮਝ ਰਹੀ।
ਦੇਖੋ, ਇਹ ਇਕੱਲੇ ਵਰਤਾਂਤ ਜਿਹੜੇ ਹੈਗੀ ਸੋਸ਼ਲ ਮੀਡੀਆ ਤੇ ਸਿਰਜੇ ਜਾ ਰਹੇ ਹੈ। ਜਿਹੜੀ ਗਰਾਊਂਡ ਰਿਐਲਿਟੀ ਹੈ, ਉਹ ਹੁਣ ਲੋਕਾਂ ਦੇ ਸਾਹਮਣੇ ਆ ਗਈ ਹੈ। ਜਿਹੜਾ ਅੱਗੇ ਅ, ਅਕਾਲੀ ਦਲ ਨੇ ਕਰਜ਼ਾ ਲਿਆ ਸੀ, ਉਹ ਉਸਾਰੂ ਕਰਜ਼ਾ ਸੀ। ਉਸ ਕਰਜ਼ੇ ਨਾਲ ਇੰਡਸ ਆਪਣੀ ਜਿਹੜੀ ਅ, ਪੰਜਾਬ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਉਹਦੀ ਡਿਵੈਲਪਮੈਂਟ ਕੀਤੀ ਗਈ, ਸੜਕਾਂ ਦੇ ਜਾਲ ਵਿਛਾਏ ਗਏ, ਬਿਜਲੀ ਦੇ ਜਿਹੜੇ ਅ, ਹੈਗਾ ਪ੍ਰਬੰਧ ਕੀਤਾ ਗਿਆ, ਨਵੇਂ ਥਰਮਲ ਪਲਾਂਟ ਬਣਾਏ ਗਏ, ਅ, ਜਿਹੜਾ ਬਿਜਲੀ ਦਾ ਇਨਫਰਾਸਟ੍ਰਕਚਰ ਸੀ ਉਹ ਤਿਆਰ ਕੀਤਾ ਗਿਆ, ਏਅਰਪੋਰਟ ਬਣਾਏ ਗਏ, ਨਵੀਆਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਲਿਆਂਦੀਆਂ ਗਈਆਂ, ਹਸਪਤਾਲ ਬਣਾਏ ਗਏ। ਸੋ ਜਿਹੜਾ ਉਹ ਕਰਜ਼ਾ ਸੀ, ਉਹ ਉਸਾਰੂ ਕਰਜ਼ਾ ਸੀ। ਜਿਹੜਾ ਹੁਣ ਕਰਜ਼ਾ ਪੰਜਾਬੀਆਂ ਦੇ ਸਿਰ ਇਹ ਪਾਰਟੀ ਚੜ੍ਹਾ ਰਹੀ ਹੈ, ਆਮ ਆਦਮੀ ਪਾਰਟੀ, ਉਹ ਸਿਰਫ ਤੇ ਸਿਰਫ ਆਪਦੇ ਪ੍ਰਚਾਰ ਦਾ ਕਰਜ਼ਾ ਹੈ। ਅ, ਮੇਰੇ ਸਹੀ ਫਿਗਰ, ਸ਼ਾਇਦ ਮੈਂ ਜੇ ਗਲਤ ਨਾ ਕਹਾਂ ਤਾਂ ਸ਼ਾਇਦ ਗਿਆਰਾਂ ਕਰੋੜ ਰੁਪਈਆ ਇੱਕ ਘੰਟੇ ਦਾ ਕਰਜ਼ਾ ਲੈ ਰਹੇ ਹੈ, ਜਿਹੜਾ ਪੰਜਾਬੀਆਂ ਦੇ ਸਿਰ ਤੇ ਚੜ੍ਹਾ ਰਹੇ ਹੈ, ਸਿਰਫ ਆਪਦੇ ਅਖਬਾਰਾਂ 'ਚ ਫੋਟੋਆਂ ਦੇਣ ਦੇ ਮਾਰੇ। ਕਿਸੇ ਤੁਸੀਂ ਥੀਏਟਰ 'ਚ ਜਾ ਵੜੋ, ਫਿਲਮ ਬਾਅਦ 'ਚ ਸ਼ੁਰੂ ਹੁੰਦੀ ਹੈ, ਪਹਿਲਾਂ ਇਹਨਾਂ ਦੀ ਐਡ ਆਉਂਦੀ ਹੈ, ਭਗਵੰਤ ਮਾਨ ਦੀ ਫੋਟੋ ਪਹਿਲਾਂ ਆਉਂਦੀ ਹੈ, ਫਿਲਮ ਬਾਅਦ 'ਚੋਂ ਦੇਖਦੇ ਹੈ। ਚੰਡੀਗੜ੍ਹ ਜਾ ਵੜੋ, ਪੰਜਾਬ ਦੇ ਕਿਸੇ ਥੀਏਟਰ 'ਚ ਜਾ ਵੜੋ, ਕਿਸੇ ਰੇਲਵੇ ਸਟੇਸ਼ਨ ਤੇ ਜਾ ਵੜੋ, ਕਿਸੇ ਏਅਰਪੋਰਟ ਤੇ ਜਾ ਵੜੋ, ਕਿਸੇ ਬੱਸ ਸਟੈਂਡ ਤੇ ਜਾ ਵੜੋ, ਚਾਰੇ ਪਾਸੇ ਇਹਨਾਂ ਦੇ ਪੋਸਟਰ ਲੱਗੇ ਹੈ। ਇਹ ਜਿਹੜਾ ਕਰਜ਼ਾ ਹੈ, ਇਹ ਸਿਰਫ ਆਪਦੀ ਪਬਲਿਸਿਟੀ ਤੇ ਖਰਚ ਕਰ ਰਹੇ ਹੈ। ਮੁਲਾਜ਼ਮਾਂ ਨੂੰ ਛੇ ਛੇ ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲ ਰਹੀਆਂ, ਫਸਲਾਂ ਅ, ਜਿਨ੍ਹਾਂ ਦੀਆਂ ਮਰ ਗਈਆਂ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਜਿਨ੍ਹਾਂ ਦੀਆਂ ਫਸਲਾਂ ਹੋ ਗਈਆਂ ਉਹ ਵਿਚਾਰੇ ਅ, ਦਾਣਾ ਮੰਡੀਆਂ 'ਚ ਬੈਠੇ ਰੁਲ ਰਹੇ ਹੈ, ਲਿਫਟਿੰਗ ਨਹੀਂ ਹੋ ਰਹੀ। ਤੇ ਸਰਕਾਰ ਨਾਂ ਦੀ ਅੱਜ ਚੀਜ਼ ਹੀ ਹੈ ਨਹੀਂ। ਅੱਜ ਸ- ਨਾ ਸੱਥਾਂ 'ਚ ਸਰਕਾਰ ਹੈਗੀ, ਨਾ ਚੰਡੀਗੜ੍ਹ ਸਰਕਾਰ ਹੈਗੀ, ਸਿਰਫ ਮੋਬਾਈਲਾਂ ਤੇ ਸਰਕਾਰ ਹੈਗੀ।
ਤੇਰਾਂ ਜ਼ੀਰੋ ਦੀ ਗੱਲ ਕਰਦੇ ਆ ਭਗਵੰਤ ਮਾਨ, ਜਿੱਥੇ ਵੀ ਜਾਣ, ਪੰਜਾਬ ਜਾਣ, ਗੁਜਰਾਤ ਜਾਣ ਜਾਂ ਕਿਸੇ ਹੋਰ ਜਗ੍ਹਾ ਤੇ ਜਾਣ, ਉਹ ਕਹਿੰਦੇ ਤੇਰਾਂ ਜ਼ੀਰੋ। ਇਸ ਵਾਰ ਚਾਰ ਪਾਰਟੀਆਂ ਚੋਣ ਲੜ- ਲੜ ਰਹੀਆਂ ਹੈ, ਤੇਰਾਂ ਜ਼ੀਰੋ ਦਾ ਅਨੁਪਾਤ ਜਿਹੜਾ ਕਨਸੈਪਟ ਹੈ, ਤੁਹਾਡੇ ਸਮਝ 'ਚ ਪੈਂਦਾ ਹੈ?
ਇਹ ਜਿਹੜਾ ਭੁਲੇਖਾ ਮਾਨ ਸਾਹਿਬ ਨੂੰ ਹੈਗਾ, ਇਹ ਪੰਜਾਬੀ ਕੱਢਣਗੇ। ਆ ਬਹੁਤ ਬਹੁਤਾ ਸਮਾਂ ਨਹੀਂ ਲੱਗਣਾ, ਮਹੀਨਾ ਕੁ ਰਹਿ ਗਿਆ। ਚਾਰ ਜੂਨ ਨੂੰ ਚਾਰ ਜੂਨ ਨੂੰ ਜਿੱਦੇ ਰਿਜ਼ਲਟ ਆਏ, ਉਹਦੇ ਪੰਜਾਬੀਆਂ ਨੇ ਹੀ ਇਹਨਾਂ ਨੂੰ ਬਾਨਵੇਂ ਐਮਐਲਏ ਜਿਤਾ ਕੇ ਇਹਨਾਂ ਨੂੰ ਸਰਕਾਰ ਬਣਾਈ ਹੈ ਇਹਨਾਂ ਦੀ। ਤੇ ਹੁਣ ਪੰਜਾਬੀ ਇਹਨਾਂ ਦਾ ਜਿਹੜਾ ਤੇਰਾਂ ਜ਼ੀਰੋ ਦਾ ਭੁਲੇਖਾ ਹੈ, ਉਹ ਚਾਰ ਜੂਨ ਨੂੰ ਕੱਢ ਦੇਣਗੇ।
ਸਰਦਾਰ ਹਰਪ੍ਰੀਤ ਸਿੰਘ ਕੋਟਭਾਈ ਸਾਬਕਾ ਵਿਧਾਇਕ ਨੇ। ਅਦਲਾ ਬਦਲੀ ਅ, ਤੁਸੀਂ ਬੜੀਆਂ ਇਲੈਕਸ਼ਨ ਦੇਖੀਆਂ ਹੈ। ਇਹ ਜਿਹੜੀਆਂ ਇੱਕ ਇੱਕ ਪਾਰਟੀ ਤੋਂ ਦੂਜੀ ਪਾਰਟੀ, ਦੂਜੀ ਪਾਰਟੀ ਤੋਂ ਤੀਜੀ ਪਾਰਟੀ, ਅੱਗੇ ਮਾਲਵੇ ਦੇ ਦੋ ਤਿੰਨ ਲੀਡਰਾਂ ਦੇ ਉੱਤੇ ਇਲਜ਼ਾਮ ਲੱਗਦਾ ਸੀ ਵੀ ਇਹਨਾਂ ਦਾ ਪਤਾ ਕੋਈ ਨਹੀਂਗਾ ਵੀ ਇਹ ਕਿੱਧਰ ਨੂੰ ਜਾਣ, ਤੇ ਹੁਣ ਤਾਂ ਮੇਰੇ ਖਿਆਲ ਗਿਣਤੀ ਜੇ ਕਰਨੀ ਹੋਵੇ ਤਾਂ ਉਹਨਾਂ ਦੇ ਉਹਨਾਂ ਨੂੰ ਤਾਂ ਲੋਕ ਭੁੱਲ ਹੀ ਗਏ ਹੋਣਗੇ।
ਹਾਂ, ਇਹ ਰਾਜਨੀਤੀ 'ਚ ਜਿਹੜਾ ਇਹ ਨਵਾਂ ਸਿਸਟਮ ਚੱਲ ਪਿਆ ਹੈ, ਇਹ ਮੈਂ ਤਾਂ ਕਹਿੰਦਾ ਵੀ ਇਹਨੇ ਰਾਜਨੀਤੀ ਦਾ ਜਿਹੜਾ ਪੱਧਰ ਹੈ ਜਾਂ ਲੀਡਰਾਂ ਦਾ ਪੱਧਰ ਹੈ, ਉਹ ਬਹੁਤ ਨੀਵਾਂ ਕਰਤਾ। ਅੱਜ ਪਤਾ ਹੀ ਨਹੀਂ ਲੱਗਦਾ, ਸਵੇਰੇ ਪਾਰਟੀ ਸਵੇਰੇ ਲੀਡਰ ਇੱਕ ਪਾਰਟੀ 'ਚ, ਦੁਪਹਿਰੇ ਕਿਸੇ 'ਚ ਅਤੇ ਸ਼ਾਮ ਨੂੰ ਕਿਸੇ 'ਚ। ਇਹ ਜਿਹੜਾ ਸਿਸਟਮ ਬਣ ਗਿਆ ਹੈ, ਮੈਂ ਇਹਨੂੰ ਚੰਗਾ ਨਹੀਂ ਸਮਝਦਾ। ਇਹ ਪੰਜਾਬ ਵਾਸਤੇ ਵੀ ਨੁਕਸਾਨਦੇਹ ਹੈਗਾ ਏ, ਕਿਉਂਕਿ ਦੇਖੋ, ਜਿਹੜੇ ਲੀਡਰ ਐ ਛਾਲਾਂ ਮਾਰੀ ਜਾਂਦੇ, ਉਹਨਾਂ ਦੀ ਆਈਡੀਓਲੋਜੀ ਕੀ ਹੈ? ਕਿਉਂਕਿ ਹਰੇਕ ਪਾਰਟੀ ਦੀ ਇੱਕ ਅਲੱਗ ਸੋਚ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਅਲੱਗ ਸੋਚ ਲੈ ਕੇ ਚੱਲਿਆ ਹੋਇਆ, ਕਾਂਗਰਸ ਅਲੱਗ, ਆਮ ਆਦਮੀ ਅਲੱਗ, ਬੀਜੇਪੀ ਅਲੱਗ। ਅਤੇ ਜਿਹੜੇ ਲੀਡਰ ਕਿਸੇ ਵੀ ਪਾਰਟੀ 'ਚ ਵੜ ਜਾਣ, ਉਹਨਾਂ ਦੀ ਆਪਦੀ ਸੋਚ ਕੀ ਹੈ? ਹੁਣ ਸਾਡਾ ਪਰਿਵਾਰ ਹੈ, ਅਸੀਂ ਤਿੰਨ ਪੀੜ੍ਹੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਹੈ। ਪਹਿਲਾਂ ਦਾਦਾ ਜੀ ਵੀ ਬਾਦਲ ਸਾਹਿਬ ਨਾਲ ਰਹੇ, ਫਾਦਰ ਸਾਹਿਬ ਵੀ ਰਹੇ ਅਤੇ ਅਸੀਂ ਵੀ ਨਾਲ ਹੈ। ਅਤੇ ਅਸੀਂ ਸੋਚ ਵੀ ਨਹੀਂ ਸਕਦੇ, ਸ਼੍ਰੋਮਣੀ ਅਕਾਲੀ ਦਲ ਸਾਡੀ ਸੋਚ ਹੈ, ਸਾਡਾ ਮਤਲਬ ਵੀ ਇੱਕ ਸੋਚ ਹੈਗੀ ਸ਼੍ਰੋਮਣੀ ਅਕਾਲੀ ਦਲ, ਮਤਲਬ ਪਾਰਟੀ ਨਾਲ ਅਸੀਂ ਜੁੜੇ ਹੋਏ ਹੈ, ਸਿਧਾਂਤਾਂ 'ਤੇ ਖੜ੍ਹੇ ਹੈ। ਹੁਣ ਮਤਲਬ ਅਸੀਂ ਤਾਂ ਸੋਚ ਵੀ ਨਹੀਂ ਸਕਦੇ ਵੀ ਕਿਸੇ ਹੋਰ ਪਾਰਟੀ ਵਿੱਚ ਜਾਣ ਬਾਰੇ। ਅਤੇ ਇਹ ਮੈਨੂੰ ਨਹੀਂ ਸਮਝ ਆਉਂਦਾ ਕਿਵੇਂ ਪਾਰਟੀ ਮਾਂ ਹੁੰਦੀ ਹੈ ਅਤੇ ਰੋ ਲੋਕ ਰੋਜ਼ ਮਾਂ ਬਦਲ ਲੈਂਦੇ। ਇਹ ਬਹੁਤ ਮਾੜਾ ਸਿਸਟਮ ਬਣ ਗਿਆ ਹੈ। ਅਤੇ ਮੈਂ ਜਿਹੜੇ ਚੁਣੇ ਹੋਏ ਨੁਮਾਇੰਦੇ ਪਾਰਟੀ ਛੱਡ ਜਾਂਦੇ, ਮੈਂ ਤਾਂ ਉਹਨਾਂ 'ਤੇ ਹੈਰਾਨ ਹੈ ਵੀ ਲੋਕ ਉਹਨਾਂ ਨੂੰ ਇੱਕ ਪਾਰਟੀ ਦੇ ਨੁਮਾਇੰਦੇ ਵਜੋਂ ਚੁਣਦੇ ਹੈ ਅਤੇ ਉਹ ਇੰਨੇ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਚੁਣਿਆ ਹੈ, ਉਹਨਾਂ ਨੂੰ ਧੋਖਾ ਦੇ ਕੇ, ਉਹਨਾਂ ਦੀ ਪਿੱਠ 'ਚ ਛੁਰਾ ਮਾਰ ਕੇ ਉਹ ਕਿਸੇ ਹੋਰ ਪਾਰਟੀ 'ਚ ਜਾ ਕਿਵੇਂ ਸਕਦੇ ਹੈ? ਸੋ ਮੈਂ ਤਾਂ ਇਹਨੂੰ ਕੋਈ ਚੰਗਾ ਨਹੀਂ ਸਮਝਦਾ।
ਪਹਿਲੀ ਵਾਰੀ ਅਕਾਲੀ ਦਲ ਇਕੱਲਿਆਂ ਇਲੈਕਸ਼ਨ ਲੜ ਰਿਹਾ ਬੀਜੇਪੀ ਤੋਂ ਵੱਖਰਾ, ਕੀ ਫਰਕ ਹੈਗਾ? ਬੀਜੇਪੀ ਵਾਲੇ ਕਹਿੰਦੇ ਆ ਵੀ ਅਸੀਂ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਹਾਂ, ਅਕਾਲੀ ਦਲ ਇਹ ਕਹਿ ਰਿਹਾ ਹੈ ਕਿ ਚੰਗਾ ਹੋਇਆ, ਖੇਤਰੀ ਪਾਰਟੀ ਅਸੀਂ ਕਾਮਯਾਬ ਕਰਨ ਦੇ ਲਈ ਆਪਣੇ ਲੈਵਲ ਦੇ ਉੱਤੇ, ਆਪਣੀ ਜ਼ਮੀਨ ਦੇ ਉੱਤੇ, ਆਪਣੇ ਗਰਾਊਂਡ ਦੇ ਉੱਤੇ ਹੀ ਕੰਮ ਕਰਾਂਗੇ।
ਬਿਲਕੁਲ, ਦੇਖੋ, ਅਲਾਇੰਸਿਸ ਹੁੰਦੇ ਹੈ, ਸਾਡਾ ਵੀ ਸੀਗਾ ਬੀਜੇਪੀ ਨਾਲ, ਪਰ ਉਹ ਕੁਛ ਕਾਮਨ ਮਿਨੀਮਮ ਪ੍ਰੋਗਰਾਮ ਹੁੰਦਾ ਹੈ ਵੀ ਉਹਦੇ 'ਚ ਜਿਹੜੇ ਪੰਜਾਬ ਦੇ ਲੋਕਾਂ ਦੀ ਜੇ ਹਿੱਤ ਹੀ ਨਹੀਂ ਧਿਆਨ 'ਚ ਰੱਖਣੇ, ਤਾਂ ਫਿਰ ਸਾਨੂੰ ਅਲਾਇੰਸ ਕਰਨ ਦਾ ਕੋਈ ਬੜਾ ਫਾਇਦਾ ਨਹੀਂ ਸੀਗਾ। ਜੇ ਅੱਜ ਜੋ ਪੰਜਾਬ ਚਾਹੁੰਦਾ ਹੈ, ਪੰਜਾਬ ਦੇ ਲੋਕ ਚਾਹੁੰਦੇ ਹੈ, ਕਿਸਾਨ ਚਾਹੁੰਦੇ ਹੈ, ਮਜ਼ਦੂਰ ਚਾਹੁੰਦੇ ਹੈ, ਵਪਾਰੀ ਚਾਹੁੰਦੇ ਹੈ, ਜੇ ਅਲਾਇੰਸ ਨਾਲ ਉਹਨਾਂ ਦੇ ਹੱਕਾਂ ਦੀ ਪੂਰਤੀ ਨਹੀਂ ਹੁੰਦੀ, ਫਿਰ ਅਲਾਇੰਸ ਦਾ ਕੋਈ ਫਾਇਦਾ ਨਹੀਂ ਸੀ। ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਖੇਤਰੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਅਤੇ ਅਸੀਂ ਤਾਂ ਪੰਜਾਬੀਆਂ ਦੀ ਗੱਲ ਕਰਨੀ ਹੈ। ਜਦੋਂ ਪਾਰਟੀ ਨੂੰ ਇਹ ਲੱਗਿਆ ਵੀ ਅਲਾਇੰਸ ਕਰਨ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ, ਤੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਅਲਾਇੰਸ ਅਲਾਇੰਸ ਕੀਤਾ। ਅਤੇ ਅਸੀਂ ਸੋਚ ਮਤਲਬ ਪਾਰਟੀ ਪ੍ਰਧਾਨ ਅਤੇ ਸਾਡੀ ਸਾਰਿਆਂ ਦੀ ਸੋਚ ਇੱਕ ਹੈ ਵੀ ਇਹ ਚੰਗਾ ਹੀ ਹੋ ਗਿਆ ਵੀ ਅਸੀਂ ਆਪਦੇ ਪੰਜਾਬ ਦੀ ਗੱਲ ਕਰਨੀ ਹੈ। ਖੇਤਰੀ ਪਾਰਟੀ ਹੋਣ ਦੇ ਕਾ- ਨਾਤੇ ਸਾਡਾ ਫਰਜ਼ ਵੀ ਬਣਦਾ ਵੀ ਅਸੀਂ ਪੰਜਾਬ ਦੀ ਗੱਲ ਕਰੀਏ, ਅਤੇ ਅਸੀਂ ਉਹ ਵਧੀਆ ਹੋ ਗਿਆ, ਅਸੀਂ ਆਪਦਾ ਕਰ ਰਹੇ ਹਾਂ।
ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਹਨੀ ਸਾਡੇ ਨਾਲ ਨੇ। ਹਨੀ ਜੀ, ਕਿਵੇਂ ਦੇਖਦੇ ਹੋ ਮੌਜੂਦਾ ਹਾਲਾਤਾਂ ਨੂੰ? ਤੁਹਾਡੇ ਗ੍ਰੈਂਡਫਾਦਰ ਐਮਐਲਏ ਰਹੇ ਔਰ ਉਸ ਸਮੇਂ ਦੀ ਵਿਧਾਨ ਸਭਾ ਤੇ ਹੁਣ ਦੀ ਵਿਧਾਨ ਸਭਾ, ਵੱਖ-ਵੱਖ ਜਿਹੜੇ ਪਾਰਟੀ ਸਵਿਚ ਕਰ ਰਹੇ ਲੀਡਰ ਜਾਂ ਆਪਾਂ ਆਪਸ ਦੇ ਵਿੱਚ ਜਦੋਂ ਗੱਲ ਕਰਦੇ ਹਾਂ, ਤੁਸੀਂ ਹਲਕੇ ਜਾਂਦੇ ਹੋ ਤਾਂ ਤੁਹਾਨੂੰ ਪਹਿਲਾਂ ਪੁੱਛਣਾ ਪੈਂਦਾ ਵੀ ਇਹ ਪਾ- ਕਿਹੜੀ ਪਾਰਟੀ ਦਾ ਇਕੱਠ ਹੈ, ਜਾਂ ਜਿਵੇਂ ਸੁਸ਼ੀਲ ਰਿੰਕੂ ਇਲੈਕਸ਼ਨ ਲੜ ਰਿਹਾ, ਉਹ ਪਹਿਲਾਂ ਕਾਂਗਰਸ ਤੋਂ, ਫਿਰ ਸਵਿਚ ਕੀਤੀ ਪਾਰਟੀ ਉਹਨੇ, ਉਸ ਤੋਂ ਬਾਅਦ ਹੁਣ ਬੀਜੇਪੀ ਚਲਾ ਗਿਆ ਦੁਬਾਰਾ। ਇਸ ਤਰ੍ਹਾਂ ਦੇ ਵਰਤਾਂਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਪ੍ਰਾਈਮ ਏਸ਼ੀਆ ਅ, ਤੁਹਾਡੇ ਟੈਲੀਵਿਜ਼ਨ ਦਾ ਸਭ ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ, ਧੰਨਵਾਦ ਕਰਦਾ ਕਿ ਤੁਸੀਂ ਇੰਟਰਵਿਊ ਕਰ ਰਹੇ ਹੋ ਮੇਰੀ। ਦੇਖੋ, ਮੈਂ ਦਸ ਬਾਰਾਂ ਦਿਨ ਪਹਿਲਾਂ ਵੀ ਆਪਣੇ ਘਰ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਵਕਤ ਸ਼ਾਇਦ ਤੁਸੀਂ ਦਿੱਲੀ ਸੀ। ਮੈਂ ਇਹ ਕਿਹਾ ਸੀਗਾ ਕਿ ਜਿਹੜਾ ਇਹ ਦਲ ਬਦਲੀ ਵਾਲਾ ਕੰਮ ਚੱਲ ਪਿਆ, ਇਹ ਬੜੀ ਭੈੜੀ ਹਵਾ ਹੈ। ਮੈਂ ਟਾਰਗੇਟ ਵਰਕਰਾਂ ਨੂੰ ਨਹੀਂ ਕਰ ਰਿਹਾ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ, ਉਹਨਾਂ ਨੂੰ ਤਾਂ ਜਿੱਧਰ ਕੋਈ ਮੋੜ ਲੈਂਦਾ ਉੱਧਰ ਮੁੜ ਜਾਂਦੇ ਆ। ਜਿਹੜੇ ਵੀ ਕੋਈ ਐਮਪੀ, ਐਮਐਲਏ, ਮੰਤਰੀ ਜਾਂ ਮੁੱਖ ਮੰਤਰੀ ਪਰਿਵਾਰ ਜਿਹੜੇ ਇੰਨਾ ਇੰਨਾ ਕੁਛ ਅਹੁਦੇ ਹੰਢਾ ਕੇ ਜਿਹੜੇ ਉਹ ਪਾਰਟੀਆਂ ਬਦਲਦੇ ਆ, ਉਹਨਾਂ ਲਈ ਕੋਈ ਨਾ ਕੋਈ ਇਲੈਕਸ਼ਨ ਕਮਿਸ਼ਨ ਜਾਂ ਕੋਈ ਸੁਪਰੀਮ ਕੋਰਟ ਦੇ ਜੱਜਿਸ ਦਾ ਕੋਈ ਪੈਨਲ ਬੈਠੇ, ਜਿਹੜੇ ਇੱਕ ਨਵਾਂ ਕਾਨੂੰਨ ਬਣਾਉਣ ਔਰ ਸਖਤ ਕਾਨੂੰਨ ਬਣਾਉਣ, ਜਿਹੜਾ ਵੀ ਕੋਈ ਪਾਰਟੀ ਬਦਲੂਗਾ ਉਹਨੂੰ ਘੱਟੋ ਘੱਟ ਦਸ ਸਾਲ ਉਸ ਪਾਰਟੀ ਦੇ ਵਿੱਚ ਕੋਈ ਵੀ ਅਹੁਦਾ ਨਹੀਂ ਮਿਲੂਗਾ। ਟਿਕਟ ਤਾਂ ਕੀ ਮਿਲਣੀ ਆ, ਨਾ ਐਮਐਲਏ ਐਮਪੀ ਦੀ ਕੋਈ ਟਿਕਟ ਮਿਲੇ, ਦਸ ਸਾਲ ਉਹ ਸੇਵਾ ਕਰੇ ਇੱਕ ਪਾਸੇ ਤੇ ਫਿਰ ਜਾ ਕੇ ਉਹਨੂੰ ਉੱਥੋਂ ਉਹ ਪਾਰਟੀ ਦੀ ਟਿਕਟ ਲੈ ਸਕਦਾ, ਕਿਉਂਕਿ ਕਿਸੇ ਦਾ ਵਿਸ਼ਵਾਸ ਹੀ ਨਹੀਂ ਰਹਿ ਗਿਆ। ਤੁਸੀਂ ਆਮ ਦੇਖਿਆ ਕਿ ਕੋਈ ਵੀ ਪਾਰਟੀ ਪ੍ਰਧਾਨ ਆ, ਉਹ ਬਿਨਾਂ ਤੁਹਾਡੇ ਪ੍ਰੈਸ ਤੋਂ ਕਈ ਵਾਰ ਬੰਦ ਕਮਰਾ ਮੀਟਿੰਗ ਕਰਦੇ ਆ, ਔਰ ਉਸ ਬੰਦ ਕਮਰੇ ਦੇ ਵਿੱਚ ਪਤਾ ਨਹੀਂ ਕਿੰਨੇ ਅੱਜ ਕੱਲ੍ਹ ਬੁੱਕਲ ਦੇ ਸੱਪ ਬੈਠੇ ਹੁੰਦੇ, ਜਿਹੜੇ ਕੋਈ ਗੱਲ ਗੁਪਤ ਰਹਿਣ ਹੀ ਨਹੀਂ ਦਿੰਦੇ। ਬਾਹਰ ਜਾ ਕੇ ਆਪਦੇ ਪ੍ਰਧਾਨ ਦੀਆਂ, ਆਪਦੀਆਂ ਪਾਰਟੀ ਦੀਆਂ ਜੋ ਵੀ ਉਹਨਾਂ ਦੀਆਂ ਨਿੱਜੀ ਗੱਲਾਂ ਗੱਲਬਾਤ ਆ, ਉਹ ਸਾਰੀਆਂ ਬਾਹਰ ਆ ਕੇ ਉਜਾਗਰ ਕਰ ਦਿੰਦੇ ਆ। ਸੋ ਮੈਂ ਇਸ ਵਰਤਾਂਤ ਨੂੰ ਬਹੁਤ ਮਾੜਾ ਗਿਣਦਾ। ਤੁਹਾਡੀ ਵਫਾਦਾਰੀ ਹੋਣੀ ਚਾਹੀਦੀ ਆਪਦੀ ਪਾਰਟੀ ਦੇ ਪ੍ਰਤੀ, ਤੁਹਾਨੂੰ ਲਾਇਲ ਹੋਣਾ ਚਾਹੀਦਾ। ਜਿੱਧਰ ਵੀ ਤੁਸੀਂ ਰਹੇ ਹੋ ਉੱਧਰ ਤੁਸੀਂ ਉਸ ਜਿਹੜੀ ਕਿਸ਼ਤੀ ਦੇ ਵਿੱਚ ਸਵਾਰੀ ਕਰੋ ਉਹਦੀ ਖੈਰ ਮੰਗੋ। ਔਰ ਅੱਜ ਚਾਲੀ ਮੁਕਤਿਆਂ ਦਾ ਦਿਹਾੜਾ ਹੈ, ਮੈਂ ਜਿੱਥੇ ਨਤਮਸਤਕ ਹੁੰਦਾ, ਚਾਲੀ ਮੁਕਤਿਆਂ ਨੂੰ ਪ੍ਰਣਾਮ ਕਰਦਾ ਇਸ ਪਵਿੱਤਰ ਧਰਤੀ ਤੇ, ਉੱਥੇ ਹੀ ਇੱਕ ਤੁਹਾਡੇ ਸਮੁੱਚੇ ਮੀਡੀਆ ਦੇ ਰਾਹੀਂ ਮੈਂ ਇੱਕ ਮੰਗ ਕਰੂੰਗਾ ਕਿ ਅੱਜ ਤਿੰਨ ਮਈ ਨੂੰ ਸ਼ਹੀਦਾਂ ਦੇ ਦਿਹਾੜੇ ਤੇ ਜੇ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਸਰਕਾਰੀ ਦੀ ਛੁੱਟੀ ਨਹੀਂ ਕਰਨੀ, ਤਾਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਸਕੂਲਾਂ, ਕਾਲਜਾਂ, ਬੈਂਕਾਂ ਦੇ ਵਿੱਚ ਸਰਕਾਰੀ ਛੁੱਟੀ ਚਾਹੀਦੀ ਹੈ, ਤਾਂ ਕਿ ਹਰ ਇੱਕ ਮੁਲਾਜ਼ਮ, ਸਾਡੇ ਭੈਣ ਭਰਾ ਜਿੰਨੇ ਵੀ ਕੋਈ ਹੈਗੇ ਆ, ਉਹ ਸਾਰੇ ਇਸ ਪਵਿੱਤਰ ਜਗ੍ਹਾ ਤੇ ਆ ਕੇ ਨਤਮਸਤਕ ਹੋਣ ਤੇ ਗੁਰੂ ਘਰ ਦੇ ਦਰਸ਼ਨ ਕਰਨ, ਦੋ ਘੰਟੇ ਕੋਈ ਕੀਰਤਨ ਸਰਵਣ ਕਰਨ।
Sardar Sarup Singh, member S G P C, ਕਿਵੇਂ ਦੇਖਦੇ ਹੋ ਵੱਡੇ ਬਾਦਲ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਇਲੈਕਸ਼ਨ ਲੜ ਰਹੇ ਹੋ ਔਰ ਉਸ ਸਮੇਂ ਜਦੋਂ ਚਾਰ ਪਾਰਟੀਆਂ, ਇਕੱਲੇ ਅਕਾਲੀ ਦਲ ਬਾਦਲ?
ਨਹੀਂ, ਅ, ਸਰਦਾਰ ਸੁਖਬੀਰ ਸਿੰਘ ਬਹੁਤ ਮਿਹਨਤ ਕਰ ਰਹੇ ਆ ਔਰ ਬੜਾ ਤਕੜੇ ਹੋ ਕੇ ਲੱਗੇ ਹੋਏ ਆ ਔਰ ਦਿਨ ਰਾਤ ਉਹ ਉਹ ਕੰਮ ਕਰ ਰਹੇ, ਵਰਕ ਕਰ ਰਹੇ ਆ ਤੇ ਪਾਰਟੀ ਨੂੰ ਸਫਲਤਾ ਮਿਲੂਗੀ। ਤੇ ਚਾਰ ਪਾਰਟੀਆਂ 'ਚ ਵੋਟ ਡਿਵਾਈਡ ਹੋ ਜਾਣ, ਸਾਡੀ ਵੋਟ ਜਿੱਥੇ ਹੈਗੀ ਉਹ ਖੜੀ ਆ ਬਿਲਕੁਲ। ਸਾਰੇ ਸਾਡੇ ਬੰਦੇ ਜਿੱਥੇ ਵੀ ਲੜਨਗੇ, ਕਾਮਯਾਬ ਹੋਣਗੇ।
ਭੁੱਲਰ ਸਾਹਿਬ, ਕੀ ਫਰਕ ਹੈਗਾ? ਅ, ਸਾਡੇ ਨਾਲ ਗੁਰਮੇਲ ਸਿੰਘ ਨੇ। ਸਰਪੰਚ ਸਾਹਿਬ, ਪਿੰਡਾਂ ਦੇ ਵਿੱਚ ਕੀ ਮਾਹੌਲ ਹੈ? ਆ ਅਕਸਰ ਵੇਖਿਆ ਜਾਂਦਾ ਹੈ ਕਿ ਨਵੀਆਂ-ਨਵੀਆਂ ਪਾਰਟੀਆਂ, ਨਵੇਂ-ਨਵੇਂ ਵਾਅਦੇ, ਨਵੇਂ-ਨਵੇਂ ਲੋਕ ਤੇ ਨਵੀਂ ਇਲੈਕਸ਼ਨ ਦੋ ਸਾਲ ਬਾਅਦ।
ਦੇਖੋ ਜੀ, ਇੱਕ ਵਾਰੀ ਤਾਂ ਲੋਕ ਉਹਨਾਂ ਦੇ ਝਾਂਸੇ 'ਚ ਆ ਗਏ। ਆਫਟਰ ਆਲ ਜਿਹੜੇ ਪਿੰਡਾਂ ਦੇ ਲੋਕ ਆ, ਉਹ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ, ਜਿਹੜੀ ਪਿੰਡਾਂ ਦੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਹੀ ਹੈ ਮਜ਼ਦੂਰ ਕਿਸਾਨ ਏਕਤਾ ਦਾ ਪ੍ਰਤੀਕ ਹੈ। ਸਿੱਖ ਧਰਮ ਦੀ ਇਹ ਜਥੇਬੰਦੀ ਹੈਗੀ ਹੈ, ਸ਼ਹੀਦਾਂ ਦੀ ਜਥੇਬੰਦੀ ਹੈਗੀ ਹੈ। ਪਿੰਡਾਂ ਦੀ ਜਥੇਬੰਦੀ ਤੇ ਪਿੰਡਾਂ ਦੇ ਲੋਕ ਆਪਣੀ ਪਾਰਟੀ ਦੇ ਨਾਲ ਹੀ ਹੈਗੇ ਸਾਰੇ। ਤੇ ਆ ਰਿਜ਼ਲਟ ਆ ਜਾਊਗਾ ਚੋਣਾਂ ਦਾ। ਬੜਾ ਵਰਕਰਾਂ 'ਚ ਉਤਸ਼ਾਹ ਹੈਗਾ, ਪਿੰਡਾਂ 'ਚ ਜਾਂਦੇ ਹੈਗੇ ਆ, ਬਹੁਤ ਵਧੀਆ ਰਿਜ਼ਲਟ ਆਉਣ ਦੀ ਉਮੀਦ ਹੈਗੀ ਹੈ। ਤੇ ਜਿਹੜੇ ਇਹ ਲੋਕ ਹੈਗੇ ਝੂਠ ਵਾਲੇ, ਇਹਨਾਂ ਨੂੰ ਨਕਾਰ ਦੇਣਗੇ ਲੋਕ ਇਹ ਜੀ।
ਚਾਰ ਪਾਰਟੀਆਂ ਦਾ ਇਲੈਕਸ਼ਨ ਪਹਿਲੀ ਵਾਰੀ ਦੇਖ ਰਹੇ ਹੋ ਮੇਰੇ ਖਿਆਲ ਦਾ, ਜੋ ਸਾਡੀ ਉਮਰ ਦੇ ਤਾਂ।
ਹਾਂਜੀ, ਚਾਰ ਪਾਰਟੀਆਂ ਦਾ ਇਲੈਕਸ਼ਨ ਤਾਂ ਪਹਿਲੀ ਵਾਰ ਮੈਂ ਵੀ ਦੇਖ ਰਿਹਾ, ਕਿਉਂਕਿ ਮੇਰੀ ਉਮਰ ਛੱਤੀ ਸਾਲ ਹੋ ਗਈ, ਪਰ ਚਾਰ ਪਾਰਟੀਆਂ ਦਾ ਇਲੈਕਸ਼ਨ ਕਦੇ ਵੀ ਨਹੀਂ, ਕਿਉਂਕਿ ਮੁੱਖ ਤੌਰ ਤੌਰ ਤੇ ਤਾਂ ਕਾਂਗਰਸ ਅਕਾਲੀ ਦਲ ਦਾ ਹੀ ਮੁਕਾਬਲਾ ਹੁੰਦਾ ਸੀ, ਪਰ ਐਤਕੀ ਵਾਰ ਚਾਰ ਪਾਰਟੀਆਂ ਦਾ ਮੁਕਾਬਲਾ, ਪਰ ਫਿਰ ਵੀ ਮੇਨ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਹੋਣਾ, ਕਿਉਂਕਿ ਜਿਹੜੇ ਲੋਕ ਆ ਉਹ ਸਮਝ ਚੁੱਕੇ ਆ ਵੀ ਪੰਜਾਬ ਨਾਲ ਜਿਹੜਾ ਵਿਤਕਰਾ ਕਾਂਗਰਸ ਕਰਦੀ ਰਹੀ ਹੈ, ਉਹੀ ਕੰਮ ਬੀਜੇਪੀ ਨੇ ਸ਼ੁਰੂ ਕਰ ਲਿਆ। ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਉਹਨਾਂ ਦੀ ਜਿਹੜੇ ਅ, ਉਤਲੀ ਜ- ਜਥੇਬੰਦੀ ਦੇ ਲੋਕ ਸੀ, ਉਹਨਾਂ ਨੇ ਹੀ ਪੰਜਾਬ ਨੂੰ ਮਰਤੇ ਅ, ਮਰਤਿਆ ਵਰਤਾਅ ਵੀ ਕੀਤਾ ਵੀ ਉਹਨੂੰ ਕੋਈ ਆਪਦਾ ਨਹੀਂ ਸਮਝਿਆ ਉਹਨਾਂ ਨੇ। ਜਿੰਨੇ ਵੀ ਮੇਨ ਅਹੁਦੇ ਤੁਸੀਂ ਵੇਖੋ ਵੀ ਦਿੱਲੀਓਂ ਲਿਆ ਕੇ ਬੰਦੇ ਉਹਨਾਂ ਤੇ ਬਿਠਾਏ ਗਏ ਆ, ਸੀਐਮ ਡੰਮੀ ਹੈ, ਰਾਘਵ ਚੱਢਾ ਸੀਐਮ ਸੰਭਾਲ ਰਿਹਾ। ਪੰਜਾਬ ਨਾਲ ਉਹੀ ਵਿਤਕਰਾ ਸ਼ੁਰੂ ਹੋ ਰਿਹਾ ਜੋ ਦਿੱਲੀ ਨੇ ਪੁਰਾਣੇ ਸਮੇਂ ਦੇ ਵਿੱਚ ਕਾਂਗਰਸ ਰਾਹੀਂ ਕੀਤਾ ਸੀ। ਪੰਜਾਬ ਨੂੰ ਉੱਥੇ ਰੱਖਿਆ ਤੇ ਪੰਜਾਬ ਦੇ ਲੋਕ ਇਹ ਸਮਝ ਗਏ, ਹੁਣ ਕੋਈ ਮਸਲਾ ਕਿਸੇ ਧਰਮ ਜਾਤ ਦਾ ਨਹੀਂ, ਪੰਜਾਬੀਅਤ ਦਾ ਰਹਿ ਗਿਆ ਤੇ ਪੰਜਾਬ ਦੇ ਰਾਜ ਦਾ ਰਹਿ ਗਿਆ। ਤੇ ਇਸ ਕਰਕੇ ਲੋਕ ਮੇਰੇ ਹਿਸਾਬ ਨਾਲ ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਖੜਨਗੇ, ਕਿਉਂਕਿ ਪੰਜਾਬ ਦੀ ਗੱਲ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਕਰ ਰਿਹਾ ਜੀ।
ਨਿੱਜੀ ਦੂਸ਼ਣਬਾਜ਼ੀ ਤੇ ਮੁੱਦਿਆਂ ਦੀ ਗੱਲ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਐਜ਼ ਏ ਯੂਥ?
ਵੇਖੋ ਜੀ, ਐਸੇ ਯੂਥ ਇਹ ਗੱਲ ਹੈ ਵੀ ਜਿਹੜਾ ਪਿਛਲਾ ਸਮਾਂ ਸੀ, ਉਦੋਂ ਆਮ ਆਦਮੀ ਪਾਰਟੀ ਨੇ ਕੋਈ ਸਰਕਾਰ ਨਹੀਂ ਚਲਾਈ ਸੀ, ਉਦੋਂ ਉਹਨਾਂ ਦੀਆਂ ਗੱਲਾਂ ਚੱਲ ਗਈਆਂ। ਪਰ ਹੁਣ ਜਿੰਨੀ ਨਿੱਜੀ ਦੁਸ਼- ਅ ਦੂਸ਼ਣਬਾਜ਼ੀ ਉਹ ਕਰ ਲੈਣ, ਪਰ ਉਹ ਗੱਲ ਨਹੀਂ ਚੱਲ ਰਹੀ, ਕਿਉਂਕਿ ਹੁਣ ਲੋਕ ਸਮਝ ਗਏ, ਨਾ ਤਾਂ ਯੂਥ ਨੂੰ ਕੋਈ ਨਸ਼ੇ ਤੋਂ ਰਾਹਤ ਮਿਲੀ, ਨਾ ਹੀ ਕੋਈ ਰੋਜ਼ਗਾਰ ਮਿਲਿਆ। ਉਸੇ ਤਰ੍ਹਾਂ ਹੀ ਯੂਥ ਬਾਹਰ ਜਾ ਰਿਹਾ, ਨਸ਼ੇ ਨਾਲ ਨੌਜਵਾਨ ਮਰ ਰਹੇ ਆ। ਸਗੋਂ ਇਹ ਹਾਲਾਤ ਪੈਦਾ ਹੋ ਗਏ ਵੀ ਗਲ- ਗਲੀ ਗਲੀ, ਨੁੱਕੜ ਨੁੱਕੜ ਨਸ਼ਾ ਵਿਕ ਰਿਹਾ। ਐਡੇ ਮਾੜੇ ਹਾਲਾਤ ਆ, ਫਰੌਤੀਆਂ ਯੂਥ ਨਾਲ ਉਹ ਕੁਝ ਹੋ ਰਿਹਾ। ਸਾਡੇ ਬੱਚੇ ਫੜ ਕੇ ਡਿਬਰੂਗੜ੍ਹ ਸਿੱਟ ਦਿੱਤੇ ਗਏ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਐਨਐਸਏ ਲਾ ਗਿਆ। ਇਸ ਤੋਂ ਬਾਅਦ ਸਮਝ ਗਏ ਵੀ ਯੂਥ ਨਾਲ ਉਹੀ ਸਲੂਕ ਕੀਤਾ ਜਾ ਰਿਹਾ ਜੋ ਦਿੱਲੀ ਪਹਿਲਾਂ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਕਾਂਗਰਸ ਕਰਦੀ ਸੀ।
ਸੋਸ਼ਲ ਮੀਡੀਆ ਕੋਈ ਵਰਤਾਂਤ ਸਿਰਜ ਸਕਦਾ ਹੈ, ਸਰਕਾਰ ਬਣਾਉਣ ਦੇ ਵਿੱਚ ਰੋਲ ਅਦਾ ਕਰ ਸਕਦਾ ਹੈ, ਜਾਂ ਸੋਸ਼ਲ ਮੀਡੀਆ ਦੇ ਜ਼ਰੀਏ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ ਹੈ?
ਵੇਖੋ, ਇਹ ਜਿਹੜਾ ਸੋਸ਼ਲ ਮੀਡੀਆ, ਇਹ ਮੋਦੀ ਸਾਹਿਬ ਦੋ ਹਜ਼ਾਰ ਚੌਦਾਂ 'ਚ ਲੈ ਕੇ ਆਏ ਸੀ, ਉਸ ਤੋਂ ਹੀ ਇਸ ਦਾ ਕੰਮ ਸ਼ੁਰੂ ਹੋਇਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਸ ਦਾ ਫੁੱਲ ਇਸਤੇਮਾਲ ਕੀਤਾ, ਪਰ ਅੱਜ ਦੇ ਹਾਲਾਤ ਲੋਕ ਇਹ ਸਮਝ ਗਏ ਵੀ ਹਰੇਕ ਗੱਲ ਸੱਚ ਨਹੀਂ ਹੁੰਦੀ। ਲੋਕਾਂ ਨੂੰ ਇਹ ਸਮਝ ਆ ਚੁੱਕਿਆ ਵੀ ਸੋਸ਼ਲ ਮੀਡੀਆ ਮੁੱਦੇ ਭੜਕਾਉਣ ਵਾਸਤੇ ਰੱਖਿਆ। ਜਿਵੇਂ ਕੋਈ ਪੰਜਾਬ ਦੀ ਗੱਲ ਹੁੰਦੀ ਹੈ, ਕੋਈ ਨਵਾਂ ਮੁੱਦਾ ਛੇੜ ਦਿੱਤਾ ਜਾਂਦਾ ਕਿ ਲੋਕ ਇੱਥੋਂ ਡਿਵਰਟ ਹੋ ਜਾਣ। ਜਿਵੇਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਾਸਤੇ ਪੰਜਾਬ ਬਚਾਓ ਯਾਤਰਾ ਕੀਤੀ, ਤਾਂ ਉਸ ਦੌਰਾਨ ਇਹਨਾਂ ਨੇ ਕਈ ਇਸ ਤਰ੍ਹਾਂ ਦੇ ਮੁੱਦੇ ਛੇੜੇ, ਪਰ ਲੋਕਾਂ ਨੇ ਫਿਰ ਵੀ ਸਾਥ ਸ਼੍ਰੋਮਣੀ ਅਕਾਲੀ ਦਲ ਦਾ ਦਿੱਤਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਿੱਤਾ। ਇਸ ਤਰ੍ਹਾਂ ਵੀ ਹੁਣ ਸੋਸ਼ਲ ਮੀਡੀਆ ਦਾ ਠੀਕ ਹੈ ਸਮਾਂ ਹੈਗਾ, ਪਰ ਇੰਨਾ ਵੀ ਨਹੀਂ ਲੋਕ ਵੀ ਉਸ ਤੇ ਪੱਕਾ ਯਕੀਨ ਕਰਨਗੇ। ਲੋਕ ਹੁਣ ਆਪਦੇ ਮਤ ਨਾਲ ਹੀ ਮਤਦਾਨ ਕਰਨਗੇ ਜੀ।
ਸੋ ਵੱਖ-ਵੱਖ ਸਿਆਸੀ ਆਗੂਆਂ ਨਾਲ ਗੱਲਬਾਤ ਕੀਤੀ, ਜ਼ਿਆਦਾਤਰ ਇਹ ਆਗੂ ਅਕਾਲੀ ਦਲ ਨਾਲ ਸੰਬੰਧ ਰੱਖਦੇ ਆ। ਪਰਸੈਪਸ਼ਨ ਜ਼ਰੂਰੀ ਨਹੀਂ ਹੈ, ਪਰ ਜਿਹੜੀ ਅਸਲੀਅਤ ਗਰਾਊਂਡ ਰਿਐਲਿਟੀ ਹੈ ਉਹ ਕੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਤੁਹਾਡਾ ਆਪਣਾ, ਤੁਹਾਡੇ ਲਈ ਪ੍ਰਾਈਮ ਏਸ਼ੀਆ ਟੀਵੀ।